ਗਵਰਨੈਂਸ ਪਾਰੇ ਨੂੰ ਪੰਜਾਬ ਪੁਲਿਸ ਦੇ ਵਿੱਚ ਇੰਪਲੀਮੈਂਟ ਕੀਤਾ ਜਾ ਰਿਹਾ ਹੈ ਇਸ ਦੇ ਅੰਤਰਗਤ ਸਾਰੇ ਐਸਐਸਪੀਸ ਤੇ ਕਮਿਸ਼ਨਰਸ ਆਫ ਪੁਲਿਸ ਨੇ ਆਪਣੇ ਲੈਵਲ ਤੇ ਐਕਸਰਸਾਈਜ਼ ਅੰਡਰਟੇਕ ਕਰਕੇ ਜਿਹੜੇ ਪੁਲਿਸ ਫੋਰਸ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਖਿਲਾਫ ਐਫਆਈਆਰਸ ਦਰਜ ਹੈ ਜਾਂ ਜਿਹੜੇ ਪੁਲਿਸ ਆਫੀਸਰਸ ਜਿਹੜਾ ਤੇ ਮਿਸਕੰਡਕਟ ਦੇ ਅਲੀਗੇਸ਼ਨਸ ਹੈਗੇ ਉਹਨਾਂ ਨੂੰ ਉਹਨਾਂ ਨੂੰ ਲਿਸਟ ਆਊਟ ਕਰਕੇ ਐਸ ਪਰ ਫੈਕਟਸ ਐਂਡ ਸਰਕਮਸਟੈਂਸਸ ਇਨ ਈਚ ਕੇਸ ਆਪਣੀ ਐਪਲੀਕੇਸ਼ਨ ਡਿਊ ਐਪਲੀਕੇਸ਼ਨ ਆਫ ਮਾਈਂਡ ਤੋਂ ਬਾਅਦ ਹੁਣ ਤੱਕ 52 ਇਨਸਟੈਂਸਸ ਚ 52 ਪੁਲਿਸ ਅਫੀਸ਼ੀਅਲਸ ਹੈਵ ਬੀਨ ਡਿਸਮਿਸਡ ਅੰਡਰ ਆਰਟੀਕਲ 311 ਸੋ ਐਟ ਆਫ ਆਲ ਲੈਵਲਸ ਫਰਮ ਕਨਸਟੇਬਲ ਅਪ ਟੂ ਇਨਸਪੈਕਟਰ ਐਂਡ ਥਿਸ ਇਜ਼ ਅਨ ਐਕਸਰਸਾਈਜ਼ ਬੇਸਡ ਔਨ ਫੈਕਟਸ ਐਂਡ ਰਿਕਾਰਡਸ ਆਫ ਦਾ ਕੇਸ ਤੇ ਜ਼ੀਰੋ ਟੋਲਰੈਂਸ ਫਾਰ ਕਰਪਟ ਪ੍ਰੈਕਟਿਸਸ ਐਂਡ ਜ਼ੀਰੋ ਟੋਲਰੈਂਸ ਫਾਰ ਐਨੀ ਮਿਸਕੰਡਕਟ ਐਂਡ ਮੈਲ ਪ੍ਰੈਕਟਿਸਸ ਇਜ਼ ਬੀਨ ਫਾਲੋਡ ਤੇ ਜਿਹੜੀ ਪੰਜਾਬ ਸਰਕਾਰ ਦੀ ਹਦਾਇਤਾਂ ਹੈਗੀ ਇਹਨਾਂ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਜਿੱਥੇ ਵੀ ਕੋਈ ਇਨਸਟੈਂਸ ਜਿਵੇਂ ਰੀਸੈਂਟਲੀ ਫਰੀਦਕੋਟ ਦੇ ਵਿੱਚ ਇੱਕ ਐਸਐਚਓ ਦੇ ਖਿਲਾਫ ਕਰਪਸ਼ਨ ਦੀ ਅਲੀਗੇਸ਼ਨ ਆਈ ਸੀਗੀ ਤੇ ਉਹਨਾਂ ਦੇ ਖਿਲਾਫ ਐਸ ਪਰ ਲੋ ਕਾਰਵਾਈ ਕਰਦੇ ਹੋਏ ਐਫਆਈਆਰ ਦਰਜ ਕੀਤੀ ਗਈ ਤੇ ਜਿਹੜੇ ਪੁਲਿਸ ਆਫੀਸਰ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਮੈਂ ਇਹ ਕਹਿਣਾ ਚਾਹਵਾਂਗਾ ਤੁਹਾਡੇ ਲਈ ਆਈ ਵਾਂਟ ਟੂ ਸੈਂਡ ਦਿਸ ਮੈਸੇਜ ਟੂ ਪੰਜਾਬ ਪੁਲਿਸ ਆਲਸੋ ਥੈਟ ਥੇਅਰ ਇਜ਼ ਨੋ ਟੋਲਰੈਂਸ ਫਾਰ ਐਨੀ ਕਰਪਟ ਪ੍ਰੈਕਟਿਸ ਔਰ ਮਲ ਪ੍ਰੈਕਟਿਸ and a very strict action would be taken against anyone found indulging in such practices is the nal de nal hi sade efforts hage ki uh, transparent and accountable governance nu police pul de vich implement karan layi jehdi police services jehdi deliver hondi hai lokan nu sadi 43 police services online unadi delivery hondi hai so inna nu expand kita jaauga ah uh, delhi police di de tarah te jehdi delhi police de vich motor vehicle theft di e fir register hundi hai ਜਿਸ ਦੇ ਵਿੱਚ ਕੰਪਲੇਨੈਂਟ ਨੂੰ ਆਨਲਾਈਨ ਉਹ ਆਪਣੀ ਕੰਪਲੇਨੈਂਟ ਸਬਮਿਟ ਕਰਦਾ ਹੈਗਾ ਤਾਂ ਇਸ ਨੂੰ ਅਸੀਂ ਜਿਹੜਾ ਹੈਗਾ ਮਾਨਯੋਗ ਹਾਈ ਕੋਰਟ ਦੇ ਨਾਲ ਤੇ ਸਟੇਟ ਗਵਰਨਮੈਂਟ ਨਾਲ ਟੇਕ ਅਪ ਕਰਕੇ ਅਸੀਂ 1 ਮਹੀਨੇ ਦਾ ਟਾਰਗੇਟ ਰੱਖਿਆ ਹੈਗਾ ਕਿ ਪੰਜਾਬ ਸਟੇਟ ਦੇ ਵਿੱਚ ई एफ आई आर ਫਾਰ ਮੋਟਰ ਵਹੀਕਲ ਥੀਫਸ ਵੁੱਡ ਬੀ ਇੰਟਰੋਡਿਊਸਡ ਇਨ ਦਾ ਨੈਕਸਟ 1 ਮਨ। ਇਸ ਦੇ ਵਿੱਚ ਇੱਕ ਈ ਪੁਲਿਸ ਸਟੇਸ਼ਨ ਸਟੇਟ ਲੈਵਲ ਦਾ ਨੋਟੀਫਾਈ ਕੀਤਾ ਜਾਊਗਾ ਤੇ ਹਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਸਾਂਝ ਕੇਂਦਰ ਹੈਗੇ ਉੱਥੇ ਜਾਂ ਆਨਲਾਈਨ ਜਿਹੜੀ ਕੰਪਲੇਂਟ ਸਬਮਿਟ ਹੋਣੀ ਉਹ ਉਹ ਦੇ ਵਿਲ ਬੀ ਪੁਸ਼ਡ ਟੂ ਦੀ ਈ ਪੁਲਿਸ ਸਟੇਸ਼ਨ ਜਿੱਥੋਂ ਜੋ ਐਫ ਆਈ ਆਰ ਰਜਿਸਟਰ ਹੋ ਕੇ ਜਨਰੇਟ ਹੋ ਕੇ ਜੂਰਿਸਡਿਕਸ਼ਨਲ ਪੁਲਿਸ ਸਟੇਸ਼ਨ ਤੇ ਵਿੱਚ ਚਲੀ ਜਾਊਗੀ ਸੋ ਇਸ ਦੇ ਵਿੱਚ ਦਿੱਲੀ ਪੁਲਿਸ ਦੀ ਤਰਜ ਤੇ 21 ਦਿਨਾਂ ਦੇ ਵਿੱਚ ਆਟੋਮੈਟਿਕ ਜੇ ਕੇਸ ਟ੍ਰੇਸ ਨਹੀਂ ਹੁੰਦਾ ਤਾਂ ਕੈਨਸਲੇਸ਼ਨ ਰਿਪੋਰਟ ਜਿਹੜੀ ਕੰਪਲੇਨੈਂਟ ਦੇ ਇਨ ਬਾਕਸ ਚ ਪਹੁੰਚ ਜਾਊਗੀ ਸੋ ਉਸ ਲਈ ਅਸੀਂ ਮਾਨਯੋਗ ਹਾਈ ਕੋਰਟ ਨਾਲ ਇਹ ਮੈਟਰ ਟੇਕ ਅਪ ਕਰਕੇ ਸੋ ਦੈਟ ਉਹ ਪੁਸ਼ ਕਰਨ ਲਈ ਜਿਹੜੇ ਆਨਰੇਬਲ ਕੋਰਸ ਨੂੰ ਐਫ ਆਈ ਆਰ ਜਾਂਦੀ ਹੈ ਜਿਹੜੀ ਸਾਡੀ ਕੰਪਲੀਸ਼ਨ ਰਿਪੋਰਟ ਹੈ ਉਹ ਉਹਨਾਂ ਦੀ ਪਰਵਾਨਗੀ ਲੈ ਕੇ ਟੈਕਨੀਕਲ ਇਨਫਰਾਸਟ੍ਰਕਚਰ ਨੂੰ ਇਨ ਪਲੇਸ ਕਰਕੇ ਅਸੀਂ ਅਸੀਂ ਇੰਪਲੀਮੈਂਟ ਕਰਾਂਗੇ ਇੱਕ ਇਸ ਦੇ ਨਾਲ ਨਾਲ ਅਸੀਂ ਇੱਕ ਸਿਟੀਜ਼ਨ ਫਰੈਂਡਲੀ ਪੁਲਿਸਿੰਗ ਇੱਕ ਇੰਡੀਅਨ ਪੁਲਿਸ ਫਾਊਂਡੇਸ਼ਨ ਹੈਗੀ ਜਿਸ ਦੇ ਪੇਟਰਨ ਮਿਸਟਰ ਪ੍ਰਕਾਸ਼ ਸਿੰਘ ਹੈਗੇ ਉਹਨਾਂ ਦੇ ਨਾਲ ਇੱਕ ਪਾਇਲਟ ਪ੍ਰੋਜੈਕਟ ਤਿੰਨ ਜ਼ਿਲ੍ਹਿਆਂ ਦੇ ਵਿੱਚ ਇਨ ਰੋਪੜ ਫਤੇਗੜ ਤੇ ਮੋਹਾਲੀ ਅਸੀਂ ਲਾਂਚ ਕੀਤਾ ਹੈਗਾ ਜਿਸ ਦੇ ਵਿੱਚ एक एक तरीका पुलिस सर्विस का थर्ड पार्टी ऑडिट किया रिसर्च फॉर डेवलपिंग अ बेटर पुलिस सर्विस इन द एरिया ऑफ एफ आई आर रजिस्ट्रेस रेस्पोंस ऑफ पुलिस टू कंपलेट बिहेवियर एंड कंडक्ट ऑफ पुलिस ऑफिसर्स एंड दैवल ऑफ कम्युनिटी अंगेजमेंट साएम साहब ने जी से एंटी ड्रग हैल्पलाइन ਜਿਹੜਾ ਜਿਹੜਾ ਬੇਸਿਕਲੀ WhatsApp ਚੈਟ ਬਾਕਸ ਹੈਗਾ 9779100200 ਉਸਤੇ ਜਿਹੜੀ ਸਾਡੇ ਕੋਲ ਕੰਪਲੇਨਸ ਆ ਰਹੀ ਹੈਗੀ ਉਹਨਾਂ ਤੇ ਅਸੀਂ FIRs ਦਰਜ ਕਰ ਰਹੇ ਹਾਂ ਤਾਂ ਕਿ ਜਿਹੜੇ ਪੁਆਇੰਟਸ ਆਫ ਸੇਲ ਤੇ ਜਿਹੜੇ ਜਿਹੜੀ ਜਾਰਜ ਦੀ ਕੰਪਲੇਂਟ ਹੁੰਦੀ ਹੈ ਉਸ ਤੇ ਇਫੈਕਟਿਵ ਕਾਰਵਾਈ ਹੋ ਜਾਵੇ ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਇਹ ਜਿਹੜਾ WhatsApp ਨੰਬਰ ਹੈਗਾ 9779100200 ਇਸ ਦਾ ਜਿਹੜਾ ਹੈਗਾ ਕੋਈ ਵੀ ਕੰਪਲੇਟ ਜਿਹੜੀ ਇਸ ਦੇ ਵਿੱਚ ਅਨੋਨਿਮਸ ਰੱਖੀ ਜਾਂਦੀ ਹੈ ਇਨਫਾਰਮੈਂਟੀ ਆਇਡੈਂਟੀਟੀ ਸੋ ਵੀਡੀਓਜ਼ ਵੀ ਭੇਜੇ ਜਾ ਸਕਦੀਆਂ ਆ ਮੀਡੀਆ ਭੇਜੀ ਜਾ ਸਕਦੀ ਆ ਜਾਂ ਮੈਸੇਜਸ ਭੇਜੇ ਜਾ ਸਕਦੇ ਆ ਕੰਪਲੇਨੈਂਟ ਦੀ ਆਇਡੈਂਟੀਟੀ ਨੂੰ ਅਨੋਨਿਮਸ ਰੱਖ ਕੇ ਉਸ ਤੇ ਕਾਰਵਾਈ ਕੀਤੀ ਜਾਂਦੀ ਆ ਤੇ ਨਾਲੇ ਉਸ ਦਾ ਜਿਹੜਾ ਫੀਡਬੈਕ ਹੈਗਾ ਉਹ ਲੋਕਾਂ ਨੂੰ ਦਿੱਤਾ ਜਾਂਦਾ ਹੈ ਤਾਂ ਨੰਬਰ ਵੀ ਦੋਰਾਹੜਾ ਨੰਬਰ ਇਜ਼ 9779100200